ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਬਲੌਗ ਦੀ ਸ਼ੁਰੂਆਤ ਆ ਜਿਹੜੀ ਦੁਪਹਿਰ ਤੋਂ ਕਰਨ ਲੱਗੇ ਆ ਤੇ ਨਿਮਰਤ ਸਕੂਲੋਂ ਆ ਗਿਆ, ਕਿਉਂਕਿ ਇੱਕ ਵਜੇ ਆਉਂਦਾ ਹੁੰਦਾ।
ਦੋ ਬੁੱਤਾ ਦੋ ਬੁੱਤਾ ਬਣਾ ਕੇ ਆਣਾ ਮੈਂ।
ਨਿਮਰਤ ਦੋ ਕੁ ਤੋਂ ਬਣਾ ਕੇ ਜਾਂਦਾ। ਹਾਂ, ਕਦੇ ਕਦੇ ਕਹਿੰਦੀ ਆ ਮੰਮਾ ਸਿੱਧੀਆਂ ਬਣਾ, ਕਦੇ ਕਦੇ ਕਹਿੰਦੀ ਆ ਐਵੇਂ ਲੁੰਡੇ ਬਣਾ ਮੋੜ ਕੇ, ਹੈਨਾ। ਤੇ ਨਿਮਰਤ ਬੋੜਾ ਜਿਹਾ ਸਾਡਾ ਇਹ ਨਾ ਇਹ ਹੀ ਨਹੀਂ ਲੋਟ ਆਉਂਦਾ।
ਲਾਲ ਕਰਕੇ
ਤੇ ਅੱਜ ਬਾਈ ਨਿਮਰਤ ਦਾ ਹੋਇਆ ਸੀ ਟੈਸਟ ਤੇ ਬਹੁਤ ਸੋਹਣਾ ਟੈਸਟ ਕਰਕੇ ਆਇਆ ਨਿਮਰਤ। ਇੱਕ ਗਲਤੀ ਤੇ ਭਾਈ ਅੱਜ ਨਿਮਰਤ ਲੈ ਕੇ ਆਈ ਹੈ ਨਵੀਆਂ ਨਵੀਆਂ ਖਬਰਾਂ ਸਕੂਲ 'ਚ।
ਮੈਂ ਦਿਖਾ
ਦੱਸ ਤੇਰੇ ਦੋਸਤ ਕੀ ਕਹਿੰਦੇ ਸੀ?
ਦੋਸਤ ਕਹਿੰਦੇ ਸੀ ਮੇਰੇ, ਪਹਿਲਾਂ ਤਾਂ ਮੈਮ ਦੀ ਦੱਸ ਰਹੀ ਆ, ਦੋਸਤ ਦੀ ਨੇ ਪਹਿਲਾਂ।
ਹਾਂ,
ਮੇਰੀ ਇਹ ਬੁੱਤ ਖੁੱਲ ਗਈ।
ਬੁੱਤ ਖੁੱਲ ਗਈ ਤੇਰੀ? ਹਾਂ,
ਹਾਂ, ਬੁੱਤ ਖੁੱਲ ਗਈ। ਜਦ ਬੁੱਤ ਬੰਦ ਸੀ ਉਦੋਂ ਮੈਮ ਕਹਿੰਦੀ ਕਿ ਮੈਂ ਰੋਜ਼ ਦੇਖਦੀ ਆ ਤੇਰੀ ਮੰਮੀ ਨੂੰ ਕਿ ਪੜ ਰਨ ਰਨਿੰਗ ਕਰਦੇ ਹੋਏ।
ਰਨਿੰਗ ਕਰਦੇ ਹੋਏ।
ਹਾਂ,
ਅੱਛਾ, ਫਿਰ
ਫਿਰ ਕੀ ਹੋਇਆ?
ਅੱਗੇ
ਫਿਰ ਫਿਰ ਤੋਂ ਖੁੱਲ ਗਿਆ ਮੇਰਾ ਇਹ ਰਿਬਨ। ਉਹ ਮੈਂ ਹਾਂ, ਦੋ ਵਾਰੀ।
ਦੋ ਵਾਰ ਖੁੱਲ ਗਿਆ? ਹਾਂ
ਫਿਰ ਅੱਗੇ ਮੈਂ ਆਪਣੀ ਦੋਸਤ ਬੰਦਵਾ ਲਈ, ਕਹਿੰਦੀ ਮੈਂ ਤੇਰੀ ਮੰਮੀ ਨੂੰ ਮੈਂ ਦੇਖਦੀ ਆ ਹਰ ਵਾਰ ਰਨਿੰਗ ਕਰਦੇ ਹੋਏ, ਤੇ ਨਾ ਕਹਿੰਦੀ ਕਿ ਡੰ- ਤੇਰੇ ਪਾਪਾ ਡੰਡੇ ਕੋਲੇ ਖੜਦੇ ਆ।
ਹਾਂ ਹਾਂ, ਤੂੰ ਕੀ ਕਿਹਾ?
ਮੈਂ ਕਹਿੰਦੇ ਕਿ ਅਗਰ ਮੇਰੀ ਮੰਮੀ ਨਾ ਇੰਨਾ ਕੁ ਵੀ ਵੱਜਦੀ ਨਾ, ਇਹ ਵੱਜਦੇ ਉਹਨਾਂ ਦੇ।
ਜੇ ਨਹੀਂ ਭੱਜਦੀ ਤਾਂ ਇਹ ਭੱਜਦੇ ਆ।
ਹਾਂ।
ਤੇ ਫਿਰ ਹੋਰ ਕਿਹਨੇ ਪੁੱਛਿਆ?
ਔਰ ਇੱਕ ਮੁੰਡੇ ਨੇ ਪੁੱਛਿਆ, ਉਹ ਉਹ ਕਹਿੰਦਾ ਕਿ ਕੀ ਤੇਰੀ ਮੰਮੀ ਮੈਨੂੰ ਦਿਖਦੀ ਹੈ ਰਨਿੰਗ ਕਰਦੀ ਆ? ਮੈਂ ਕਿਹਾ ਉਹ ਸੈਰ ਕਰਨ ਜਾਂਦੀ ਹੈ, ਤੈਨੂੰ ਵਹਿਮ ਵਹਿਮ ਪੈ ਗਿਆ।
ਤੇ ਉਹਨੂੰ ਆਏ ਕਾਹਤੋਂ ਕਿਹਾ ਤੂੰ ਵੀ ਸੈਰ ਕਰਨ ਜਾਂਦੀ ਹੈ?
ਤਾਂ ਉਹ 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 ਤਾਂ ਮੁੰਡੇ ਦੱਸ ਦਿੰਦੇ ਆ ਮੰਮੀਆਂ ਨੂੰ, ਉਹ ਮ, ਕੁੜੀਆਂ ਸ਼ਰੀਫ ਹੁੰਦੀਆਂ।
ਮੈਡਮ ਨੂੰ ਕੀ ਕਿਹਾ?
ਮੈਡਮ ਨੇ ਕੀ ਕਹਿਣਾ ਸੀ ਮੈਨੂੰ?
ਕੁਛ ਨਹੀਂ ਕਿਹਾ?
ਹਮ, ਨਹੀਂ।
ਹਾਏ ਜੀ, ਮੇਰੀ ਕੁੜੀ ਸਾਰਿਆਂ ਨੂੰ ਅੱਡੋ ਅੱਡ ਜਵਾਬ ਦੇ ਕੇ ਆਈ ਅੱਜ, ਵੱਖੋ ਵੱਖਰੇ ਜਵਾਬ।
ਕਿਸ ਨੂੰ ਕਹਿ ਕੇ ਆਈ ਹਾਂ ਮੈਂ ਕਿ ਨਾ ਮ- ਮੇਰੀ ਮੰਮੀ ਊਂ ਸੈਰ ਕਰ ਜਾਂਦੀ ਹੈ ਪਾਰਕ 'ਚ।
ਕਿਉਂਕਿ ਅਸੀਂ ਨਾ ਸੈਰ ਕਰਦੇ ਆ ਨਾ, ਜਿੱਥੇ ਰਨਿੰਗ ਕਰਦੀ ਆ ਮੈਂ, ਉਹ ਸਕੂਲ ਵਾਲੀ ਸਾਈਡ ਤੇ। ਪਹਿਲਾਂ ਇਹਨਾਂ ਨੂੰ ਸਕੂਲ ਛੱਡਿਆ ਅੱਜ ਸੁਬਾਹ ਵੀ ਅਤੇ ਪੌਣੇ ਅੱਠ ਵਜੇ ਫਿਰ ਅਸੀਂ ਗਏ, ਤੇ ਇਸ ਕਰਕੇ ਉਧਰ ਨਾ ਆਉਂਦੇ ਆ ਟੀਚਰ ਕਈ ਵਾਰ ਵੈਨ 'ਚ ਜਾਂ ਫਿਰ ਆਪਣੀਆਂ ਗੱਡੀਆਂ ਤੇ, ਤੇ ਉਹ ਦੇਖ ਲੈਂਦੇ ਆ।
ਵੈਸੇ ਦੇਖਣਾ ਵੀ ਹੈਗਾ ਤਾਂ ਆਪਣੀ ਅ- ਆਪਣੀ ਮਰਜ਼ੀ ਕਰਦੇ ਆ ਮੰਮੀ ਪਾਪਾ ਦਾ, ਸਾਨੂੰ ਕੀ ਫਾਇਦਾ, ਊਂ ਬਸ ਦੇਖੀ ਜਾਂਦੇ ਨੇ।
ਨਿਮਰਤਾ ਵਾਲ। ਹੂੰ, ਤੇ ਹੋਰ ਹੁਣ ਅੱਖਾਂ ਬੰਦ ਕਰ ਲੈ ਨਾ,
ਹਾਂ, ਅੱਖਾਂ ਬੰਦ ਕਰ ਲੈਣ, ਜਦੋਂ ਕੋਈ ਐਮਰਜੈਂਸੀ ਹੋਏ ਉਦੋਂ ਖੋਲਣ।
ਮਾੜਾ ਨਾ ਬੋਲ ਤੂੰ। ਲੈ ਫਿਰ ਹੁਣ ਤੇਰੇ ਭਾਈ ਨੂੰ
ਗਾਇਸ, ਤੇ ਤੁਹਾਨੂੰ ਵਧਾਈਆਂ, ਮੈਂ ਦੂਜੀ ਕਲਾਸ 'ਚ ਹੋਇਆ।
ਚੰਗਾ। ਤੇ ਹੁਣ ਵੱਜ ਗਏ ਦੋ, ਤੇ ਅੱਜ ਮੈਂ ਵੀਰੇ ਨੂੰ ਵੀ ਲਿਆਵਾਂ। ਪਹਿਲਾਂ ਤਾਂ ਉਹ ਆਪਣੇ ਆਪ ਆ ਜਾਂਦਾ ਕਦੇ ਕਦੇ ਤਾਂ, ਪਰ ਕਦੇ ਕਦੇ ਬੱਚਿਆਂ ਨੂੰ ਦੇਖਣਾ ਵੀ ਜ਼ਰੂਰੀ ਹੁੰਦਾ ਕਿ ਲਾਈਨ ਦੇ ਵਿੱਚ ਕਿਸ ਤਰ੍ਹਾਂ ਆਉਂਦਾ, ਬੱਚਿਆਂ ਨਾਲ ਲੜਦਾ ਤਾਂ ਨਹੀਂ, ਕੀ ਹੈਗਾ ਗਾ ਬੱਚਿਆਂ ਤੇ ਥੋੜ੍ਹੀ ਥੋੜ੍ਹੀ ਕਦੇ ਕਦੇ ਨਜ਼ਰ ਰੱਖ ਲੈਣੀ ਚਾਹੀਦੀ ਆ।
ਅਮਾ
ਸੋ ਅੱਜ ਮੈਂ ਵੀਰੇ ਨੂੰ ਵੀ ਲੈ ਕੇ ਆਉਂਗੀ, ਦੇਖੂੰਗੀ ਧੱਕਾ ਮੁੱਕੀ ਚ ਬਾਹਰ ਨਿਕਲਦਾ ਕਿ ਪਿਆਰ ਨਾਲ
ਅਮਾ ਅਮਾ, ਲੜਨਾ ਵੀ ਹੋਏ ਜੇ ਦੇਖੋਗੇ ਉਦੋਂ ਤਾਂ ਲੜਾਈ ਲੜਾਈ ਮੁੱਕ ਵੀ ਜਾਊਗੀ।
ਮੁੱਕ ਵੀ ਜਾਊਗੀ।
ਹਾਂ
ਅੱਛਾ, ਨਹੀਂ ਆਏ ਤਾਂ ਲੜਦਾ, ਇਹ ਤਾਂ ਸ਼ਰੀਫ ਆ ਤੇਰਾ ਭਾਈ ਕਿ ਲੜਦਾ?
ਹਾਂ, ਸੌਰੀ।
ਤੇਰੇ ਨਾਲ ਲੜਦਾ, ਬਾਹਰ ਤਾਂ ਨਹੀਂ ਲੜਦਾ।
ਨਾ, ਬਾਹਰ ਤਾਂ ਨਹੀਂ ਲੜਦਾ। ਆਇਆ ਦੀ ਬੁੱਥੀ ਤਾਂ ਦੇਖ ਲਓ ਗਾਇਜ਼, ਇੰਨੀ ਗੰਦੀ ਬੁੱਥੀ ਉਹਦੀ।
ਓਏ, ਐਂ ਬੋਲਦੇ ਉਹਦੇ ਮੈਨੂੰ। ਤੂੰ ਦੱਸ, ਤੇਰੇ ਨਾਲ ਹੀ ਲੜਦਾ ਕੱਲੀ ਨਾਲ?
ਹਾਂ।
ਤੈਨੂੰ ਤੰਗ ਕਰਦਾ?
ਹਾਂ।
ਬਾਹਰ ਤਾਂ ਨਹੀਂ ਲੜਦਾ।
ਕਾਸ਼ ਮੈਂ ਬਾਹਰ ਵਾਲੀ ਹੁੰਦੀ।
ਫਿਰ ਨਾ ਲੜਦਾ।
ਹਾਂ।
ਲਓ ਬਈ, ਰਨਿੰਗ ਆਪਾਂ ਕਰ ਆਏ, ਉਦੋਂ ਬਾਅਦ ਐਕਸਰਸਾਈਜ਼ ਵਗੈਰਾ ਕਰਕੇ ਆਏ ਘਰੇ, ਤੇ ਆਪਾਂ ਇੱਕ ਕੱਪ ਲੈ ਲਿਆ ਬਨਾਨਾ ਸ਼ੇਕ ਦਾ। ਕੱਪ ਦੇਖ ਦਿੱਤਾ ਬੰਦੇ ਨੇ, ਇਹਦੇ ਵਿੱਚ ਬਨਾਨਾ ਸ਼ੇਕ ਇੰਨਾ ਹੈ ਨਹੀਂ, ਕੱਪ ਇੰਨਾ ਵੱਡਾ ਦੇਤਾ। ਤੇ ਦੂਜਾ ਕੰਮ, ਉੱਥੇ ਖੜ ਕੇ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਵੀ ਆ ਜਾ, ਇੱਥੇ ਗਿਰ ਗਿਆ ਤੇ ਸਾਫ਼ ਕਰਨਾਗਾ, ਠੀਕ ਹੈ। ਵੀ ਇੱਕ ਦਿਨ ਤਾਂ ਤੁਸੀਂ ਬਣਾਇਆ ਹੈਗਾ, ਉਸੇ ਦਿਨ ਹੀ ਮੈਨੂੰ ਆਵਾਜ਼ਾਂ ਮਾਰਨ ਲੱਗ ਗਈ। ਹੈ ਲਿਆ ਤਾਂ ਜੀ।
ਤੂੰ ਵੀ ਬਣਾਉਣੀ ਹੁੰਦੀ ਆ, ਮੈਂ ਵੀ ਬਣਾਇਆ, ਦੇਖ ਲੈ।
ਕੀ ਫਰਕ ਹੈ ਇਹ 'ਚ?
ਫਰਕ ਕਿਉਂ ਨਹੀਂ? ਤੂੰ ਐਡੇ ਐਡੇ ਕੇਲੇ ਛੱਡ ਦਿੰਦੀ ਆ ਵਿੱਚ।
ਕੇਲੇ ਕਈ ਵਾਰ ਨਹੀਂ ਪੀਂਦੇ, ਹੁਣ ਮੈਂ ਕਿਹੜਾ ਵਿੱਚ ਵੜਨਾ ਉਹਦੇ, ਪੈਰਾਂ ਪੈਰਾਂ ਨਾਲ ਮਿੱਧਣੇ ਆ।
ਹੁਣ ਕਿਵੇਂ ਪਿਸ ਗਏ? ਚਲਾਉਂਦੀਆਂ ਨਹੀਂ, ਇੱਕ ਵਾਰ ਗ੍ਰਾਈਂਡ ਜਿਹਾ ਕਰਾ ਕੇ ਪਾ ਕੇ ਲੈ ਆਉਂਦੀ ਆ।
ਮੈਂਗੋ ਸ਼ੇਕ ਮੇਰਾ ਪੀ ਕੇ ਭੁੱਲ ਗਏ ਲੱਗਦਾ। ਗੱਲਾਂ ਕਰਦੇ ਆ। ਅੱਜ ਬਣਾਤਾ, ਰੋਜ਼ ਬਣਾ ਦਿਆ ਕਰੋ ਇਹ ਜਾਂ ਫਿਰ।
ਹੂੰ।
ਹੈਂ, ਬਣਾ ਦਿਆ ਕਰੋਗੇ? ਬਸ ਹਾਂ, ਠੀਕ ਹੈ, ਇੱਕ ਕੰਮ ਮੇਰਾ ਘਟਿਆ, ਹੁਣ ਰੋਜ਼ ਬਣਾ। ਅੱਜ ਬਈ ਜਿਹਨੇ ਪੀਣਾ, ਵੈਸੇ ਝੂਠਾ ਹੋ ਗਿਆ ਬਾਈ।
ਤੇਰਾ ਤਾਂ ਜੂਠਾ ਵੀ ਮੰਗਣਾ।
ਬਾਈ, ਬਨਾਨਾ ਸ਼ੇਕ ਪੀ ਲਓ ਬਾਈ।
ਮੇਰਾ ਤਾਂ ਜੂਠਾ ਵੀ ਨਹੀਂ ਪੀਣਾ ਕਿਸੇ ਨੇ।
ਕਿਆ
ਹੂੰ।
ਲੈ, ਕੀ ਗੱਲ ਹੋਈ, ਕਿਉਂ ਨਹੀਂ ਪੀਣਾ? ਭਾਈ, ਅਭੀ ਅਭੀ ਖਬਰ ਆਈ ਹੈ ਕਿ ਦਿੱਲੀ ਦੇ ਅੱਠ ਸਕੂਲਾਂ ਵਿੱਚ ਬੰਬ ਪਾਏ ਗਏ, ਜੋ ਦੋ ਡੀਏਵੀ ਹੈ ਤੇ ਮੇਰੇ ਬੱਚੇ ਵੀ ਪੜ੍ਹਦੇ ਆ। ਮੈਂ ਤਾਂ ਹੁਣ ਸਾਰੇ ਪੇਰੈਂਟਸ ਦੇਖੋ ਕਿੰਨੇ ਖੜੇ ਨੇ ਔਰ ਸਕੂਲ ਦੇ ਸਾਹਮਣੇ ਸਾਰੇ ਭੱਜੇ ਭੱਜੇ ਆਏ ਨੇ ਕਿ ਕੀ ਹੋਇਆ। ਲੇਕਿਨ ਟੀਚਰ ਨੇ ਮੈਸੇਜ ਪਾਇਆ ਕਿ ਸਾਰੇ ਬੱਚੇ ਸੇਫ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਨਾ ਹੋ, ਲੇਕਿਨ ਫਿਰ ਵੀ ਪੇਰੈਂਟਸ ਖੜੇ। ਉਹ ਦੇਖੋ, ਪੇਰੈਂਟਸ ਬਹੁਤ ਸਾਰੇ ਖੜੇ ਹੈ ਜਿਹੜਾ ਸਕੂਲ ਸਾਹਮਣੇ सब पेरेंट्स खड़े हुए हैं बेचारे। लेकिन ना आठ स्कूल नहीं, पंद्रह स्कूलों में आया है।
कोई आप नहीं रहा ना, प्रिंसिपल को आना चाहिए।
और आज तो मेरे तो भाई, बम्ब की अफवाह होने मतलब इतने पेरेंट्स इकट्ठे हो रहे हैं ना, सब पेरेंट्स का होता है ना, सबके बच्चे होते हैं, तो ਕਿੰਨਾ ਡਰ ਲੱਗਦਾ ਮਤਲਬ ਕਿ ਸਾਡੇ ਬੱਚਿਆਂ ਨੂੰ ਕੁਛ ਹੋ ਨਾ ਜਾਵੇ। ਪ੍ਰਿੰਸੀਪਲ ਵਿਚਾਰੀ ਆਈ ਸੀ ਬਾਹਰ, ਉਸਨੇ ਕਿਹਾ ਕਿ ਬੱਚੇ ਸੇਫ ਨੇ, ਇਹੋ ਜਿਹਾ ਇੱਥੇ ਅਜੇ ਕੁਛ ਨਹੀਂ ਮਿਲਿਆ, ਅਸੀਂ ਚੈੱਕ ਕਰ ਲਿਆ, ਜਾਂ ਫਿਰ ਪੁਲਿਸ ਵੀ ਬੁਲਾਈ ਹੋਈ ਹੈ। ਲੇਕਿਨ ਫਿਰ ਵੀ ਪੇਰੈਂਟਸ ਕਿੱਥੇ ਮੰਨ ਰਹੇ ਸੀ ਨਾ, ਉਹਨਾਂ ਨੂੰ ਹੁੰਦਾ ਵੀ ਆਪਣੇ ਬੱਚੇ ਨੇ। ਤੇ ਅਸੀਂ ਵੀ ਗਏ ਸੀ, ਮੈਂ ਵੀ ਆਪਣੇ ਪੇ- ਬੱਚਿਆਂ ਨੂੰ ਲੈਣ ਗਈ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਸਾਨੂੰ ਆਧਾਰ ਕਾਰਡ ਚਾਹੀਦਾ ਤੁਹਾਡਾ ਪਹਿਲਾਂ, ਫਿਰ ਬੱਚੇ ਨੂੰ ਅਸੀਂ ਭੇਜਾਂਗੇ। ਤੇ ਮੈਨੂੰ ਇਹ ਸਲਿੱਪ ਦਿੱਤੀ, ਮਤਲਬ ਕਿ ਬੱਚਿਆਂ ਦਾ ਨਾਮ ਭਰ ਕੇ ਤੁਸੀਂ ਦਿਓ, ਕਿਉਂਕਿ ਬਹੁਤ ਜ਼ਿਆਦਾ ਪੇਰੈਂਟਸ ਬਾਹਰ ਲੱਗੇ ਹੋਏ ਸੀ। ਉਹ ਕਹਿੰਦੇ ਸੀ ਵੀ ਸਾਡੀ ਜ਼ਿੰਮੇਵਾਰੀ ਆ ਕਿ ਪੱਚੀ ਸੌ ਬੱਚੇ ਆ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਤਾਂ ਸਾਡੀ ਹੈ। ਪ੍ਰਿੰਸੀਪਲ ਕਹਿ ਰਹੀ ਸੀ ਨਾ ਕਿ।
ਕਿਉਂਕਿ ਮਤਲਬ ਕਿ ਵੀ ਤੁਸੀਂ ਤਾਂ ਇੱਕ ਇੱਕ ਦੇ ਪੇਰੈਂਟਸ ਹੋ, ਮੈਂ ਤਾਂ ਪੱਚੀ ਸੌ ਬੱਚਿਆਂ ਨੂੰ ਦੇਖਣਾ ਗਾ, ਸਾਰਿਆਂ ਦੀ ਜ਼ਿੰਮੇਵਾਰੀ। ਜੋ ਪੇਰੈਂਟਸ ਦੂਰ ਨੇ ਬੱਚਿਆਂ ਦੇ ਘਰ ਜਾਂ ਨਹੀਂ ਆ ਸਕਦੇ, ਵੀ ਉਹਨਾਂ ਦਾ ਕਿਸ ਤਰ੍ਹਾਂ ਹੋਊਗਾ। ਅਤੇ ਇਸ ਕਰਕੇ ਵੀ ਬਹੁਤ ਜ਼ਿਆਦਾ ਹਫੜਾ ਦਫੜੀ ਮੱਚੀ ਹੋਈ ਸੀਗੀ ਉੱਥੇ। ਅਤੇ ਪਰ ਦਿੱਲੀ ਦੇ ਵਿੱਚ ਇੰਨਾ ਜ਼ਿਆਦਾ ਹਫੜਾ ਦਫੜੀ ਹੋ ਗਈ ਹੈ ਸਕੂਲਾਂ ਦੇ ਵਿੱਚ, ਬਹੁਤ ਸਭ ਸਕੂਲ ਲਗਭਗ, ਪਹਿਲਾਂ ਕਹਿ ਰਹੇ ਸੀ ਅੱਠ ਸਕੂਲਾਂ 'ਚ, ਫਿਰ ਪੰਦਰਾਂ 'ਚ ਆਏ, ਅਤੇ ਹੁਣ ਸੌ ਤੋਂ ਜ਼ਿਆਦਾ ਗਿਣਤੀ ਦੱਸੀ ਜਾ ਰਹੀ ਹੈ ਜਿਹੜੀ ਹੈਗੀ ਆ ਕਿ ਉਹਦੇ ਸਕੂਲਾਂ ਦੇ ਵਿੱਚ ਹੈਗੀ ਹੈਗੀ ਜਿਹੜੀ, ਚਾਹੇ ਤਾਂ ਅਫਵਾਹ ਲਾ ਲਓ ਅਤੇ ਚਾਹੇ ਸੱਚੀ ਮੁੱਚੀ ਲਾ ਲਓ, ਲੇਕਿਨ ਇਹ ਚੀਜ਼ ਮਤਲਬ ਦੱਸੀ ਜਾ ਰਹੀ ਹੈ। ਅਤੇ ਉਹ ਸਾਰੇ ਸਕੂਲ ਖਾਲੀ ਵੀ ਕਰਵਾ ਲਏ ਗਏ ਨੇ, ਅਤੇ ਹੁਣ ਕੀ ਹੋ ਰਿਹਾ ਇਹ ਸਮਝ ਨਹੀਂ ਆਉਂਦੇ ਗੇ। ਅਤੇ ਲੇਕਿਨ ਬਈ ਜੋ ਪੇਰੈਂਟਸ ਉਹਨਾਂ ਦਾ ਦਿਲ ਤਾਂ ਇਸ ਤਰ੍ਹਾਂ ਕਰਦਾ ਉੱਥੇ, ਮਤਲਬ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਨੀਚੇ ਹੀ ਗਿਰ ਜਾਵਾਂਗੇ, ਇੰਨੇ ਬੁਰੀ ਹਾਲਤ ਹੋ ਗਈ ਸੀਗੀ ਕਿ ਬੱਚਿਆਂ ਦੀ ਟੈਨਸ਼ਨ ਤਾਂ ਹੁੰਦੀ ਹੈ। ਅਸੀਂ ਵੀ ਮਤਲਬ ਇੱਕ ਵਾਰੀ ਪ੍ਰਿੰਸੀਪਲ ਮੈਮ ਪਹਿਲਾਂ ਗੇਟ ਨਹੀਂ ਖੋਲ੍ਹ ਰਹੇ ਅਤੇ ਉਹ ਮਤਲਬ ਕੋਈ ਵੀ ਨਹੀਂ ਖੋਲ੍ਹ ਰਿਹਾ ਸੀ। ਉਹ ਕਹਿੰਦੇ ਸੀਗੇ ਵੀ ਬੱਚੇ ਸੇਫ ਨੇ, ਵੀ ਇਹੋ ਜਿਹੀ ਟੈਨਸ਼ਨ ਦੀ ਗੱਲ ਨਹੀਂ ਹੈਗੀ, ਸਕੂਲ ਉਸੇ ਟਾਈਮ 'ਤੇ ਛੁੱਟੀ ਹੋਊਗੀ। ਪਰ ਪੇਰੈਂਟਸ ਨਹੀਂ ਮੰਨੇ, ਪੇਰੈਂਟਸ ਕਹਿੰਦੇ ਨਹੀਂ ਵੀ ਅਸੀਂ ਬੱਚਿਆਂ ਨੂੰ ਕਿੱਥੋਂ ਲਾਵਾਂਗੇ, ਹੈ ਨਾ, ਅਤੇ ਵੀ ਅਸੀਂ ਅੱਜ ਇੱਕ ਦਿਨ ਨਹੀਂ ਪੜ੍ਹਾਈ ਹੋਊ ਤਾਂ ਕਿੱਡੀ ਕੁ ਗੱਲ ਆ। ਸੋ ਫਿਰ ਲੇਕਿਨ ਮੈਂ ਵੀ ਹੁਣੇ ਬਸ ਘਰੇ ਆਈ ਹਾਂ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਆਧਾਰ ਕਾਰਡ ਨੰਬਰ ਵੀ ਲਿਖਣਾ ਪਿੱਛੇ ਕੌਣ ਲੈ ਕੇ ਜਾ ਰਿਹਾ ਬੱਚੇ ਨੂੰ, ਅਤੇ ਅਫਵਾਹ ਦੇ ਵਿੱਚ ਕਈ ਵਾਰ ਕਿਉਂਕਿ ਨੁਕਸਾਨ ਵੀ ਹੋ ਸਕਦਾ। ਸੋ ਇਸ ਕਰਕੇ ਫਿਰ ਉਹਨਾਂ ਨੇ ਇਹ ਚੀਜ਼ ਕਹੀ ਅਤੇ ਮੈਂ ਹੁਣੇ ਹੁਣ ਘਰੇ ਆਈ ਹਾਂ। ਅਤੇ ਹੁਣ ਮੈਂ ਨਿਮਰਤ ਨੂੰ ਅਤੇ ਇੱਕ ਵਜੇ ਛੁੱਟੀ ਹੋਊਗੀ, ਪੰਦਰਾਂ ਵੀਹ ਮਿੰਟ ਬਚੇ ਆ, ਅਤੇ ਫਿਰ ਮੈਂ ਉਪਿੰਦਰ ਨੂੰ ਵੀ ਨਾਲ ਹੀ ਲਿਆਉਂਗੀ ਉਸ 'ਤੇ ਇੱਕ ਡੇਢ ਘੰਟਾ ਹੋਰ ਐਕਸਟਰਾ ਪੜ੍ਹਨ ਨਹੀਂ ਦੇਊਂਗੀ, ਕਿਉਂਕਿ ਉਹਦੀ ਛੁੱਟੀ ਲੇਟ ਹੁੰਦੀ ਹੈ। ਅਤੇ ਸੋ ਅੱਜ ਤਾਂ ਮੇਰਾ ਕੰਮ ਵੀ ਪੂਰਾ ਪਿਆ, ਪਰ ਇੰਨੀ ਟੈਨਸ਼ਨ ਹੋ ਗਈ ਨਾ ਜਦੋਂ ਪਤਾ ਲੱਗਿਆ ਮੈਨੂੰ ਕਿ ਹਾਂ, ਮੈਨੂੰ ਵੀ ਟੀਚਰ ਦੇ ਮਤਲਬ ਮੈਸੇਜ ਤੋਂ ਪਤਾ ਚੱਲਿਆ। ਸੋ ਹਮੇਸ਼ਾ ਪੇਰੈਂਟਸ ਆ ਜਿਹੜੇ ਅਲਰਟ ਰਿਹਾ ਕਰੋ, ਹਮੇਸ਼ਾ ਆਪਣੇ ਮਤਲਬ ਕਿ ਫੋਨ ਦਾ ਧਿਆਨ ਰੱਖਿਆ ਕਰੋ ਵੀ ਹਾਂ ਟੀਚਰ ਕਦੋਂ ਕੀ ਮੈਸੇਜ ਆਇਆ ਕਿ ਪੇਰੈਂਟਸ ਪੈਨਿਕ ਹੋ ਕੇ ਸਕੂਲ ਦੇ ਅੱਗੇ ਨਾ ਖੜ੍ਹੇ ਹੋਵੋ ਪਲੀਜ਼, ਬੱਚਿਆਂ ਦੇ ਉਹੀ ਟਾਈਮ 'ਤੇ ਛੁੱਟੀ ਹੋ, ਬੱਚੇ ਸੇਫ ਨੇ। ਅਤੇ ਲੇਕਿਨ ਇਹੀ ਗੱਲ ਸੁਣ ਕੇ ਲੱਗਿਆ ਕਿ ਹੈਂ ਇਹ ਕੀ ਹੋ ਰਿਹਾ, ਫਿਰ ਪਤਾ ਚੱਲਿਆ, ਸਾਨੂੰ ਤਾਂ ਪਤਾ ਵੀ ਨਹੀਂ ਸੀਗਾ। ਅਤੇ ਜਦੋਂ ਕਿ ਨਿਊਜ਼ ਇੰਨੀ ਆ ਰਹੀ ਸੀ ਟੀ ਵੀ ਦੇ ਉੱਤੇ, ਅਤੇ ਦੱਸ ਕੀ ਕੋਈ ਬੱਚਿਆਂ ਦੇ ਵਿੱਚੋਂ ਕੱਢ ਲੂਗਾ, ਸਮਝ ਨਹੀਂ ਆ ਰਹੀ ਹੈ ਨਾ। ਅਤੇ ਪਰ ਬਈ ਮਾਂ ਪਿਓ ਦਾ ਦਿਲ ਤਾਂ ਬਹੁਤ ਹੈ।